ਅੱਜ Police DAV Public School PAP campus ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਗਿਆਰ੍ਹਵੀਂ ਅਤੇ ਬਾਰ੍ਹਵੀਂ ਜਮਾਤ ਦੇ ਵਿਦਿਆਰਥੀਆਂ ਦੇ ਵੱਲੋਂ ਹਿੱਸਾ ਲਿੱਤਾ ਗਿਆ। ਇਸ ਮੌਕੇ ਪੰਜਾਬੀ ਸੱਭਿਆਚਾਰ ਦੀ ਤਰਜਮਾਨੀ ਕਰਦਿਆਂ ਬੋਲੀਆਂ ਤੇ ਗਿੱਧਾ ਭੰਗੜਾ ਪੇਸ਼ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਰਸ਼ਮੀ ਵਿਜ ਨੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ। ਉਹਨਾਂ ਨੇ ਅਜਿਹੇ ਤਿਉਹਾਰਾਂ ਦੀ ਮਹੱਤਤਾ ਤੇ ਜ਼ੋਰ ਦਿੱਤਾ, ਜੋ ਸਾਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ ਵਿੱਚ ਮਦਦ ਕਰਦੇ ਨੇ। ਉਹਨਾਂ ਕਿਹਾ ਕਿ ਅਜਿਹੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈ ਕੇ ਹੀ ਵਿਦਿਆਰਥੀ ਆਪਣੇ ਸੱਭਿਆਚਾਰ ਦੇ ਨਾਲ ਜੁੜ ਸਕਦੇ ਹਨ। ਇਸ ਮੌਕੇ ਵਿਦਿਆਰਥੀਆਂ ਨੇ ਰੱਸਾਕਸ਼ੀ, ਕਿੱਕਲੀ, ਰੁਮਾਲ ਚੁੱਕਣ ਵਰਗੀਆਂ ਮਜ਼ੇਦਾਰ ਖੇਡਾਂ ਦੇ ਵਿੱਚ ਹਿੱਸਾ ਲਿੱਤਾ ਅਤੇ ਇਸ ਮੌਕੇ ਤੇ ਕਈ ਸਟਾਲ ਵੀ ਲਗਾਏ ਹੋਏ ਸਨ।
ਅੱਜ ਅਸੀਂ Police DAV ਦੇ ਵਿਹੜੇ 'ਚ ਤੀਜਾਂ ਦਾ ਤਿਉਹਾਰ, ਤੀਆਂ ਦਾ ਤਿਉਹਾਰ ਸਜਾਇਆ, ਰੰਗਲਾ ਵਿਹੜਾ ਸਜਿਆ ਹੈ ਤੇ ਗਿਆਰ੍ਹਵੀਂ ਤੇ ਬਾਰ੍ਹਵੀਂ ਕਲਾਸ ਦੇ ਬੱਚੇ ਅਲੱਗ-ਅਲੱਗ ਕੰਪੀਟੀਸ਼ਨ 'ਚ ਹਿੱਸਾ ਲੈ ਕੇ ਤੇ ਕਿਹੜੀ ਸੁਨੱਖੜੀ ਮੁਟਿਆਰ ਬਣਦੀ ਹੈ ਤੇ ਕਿਹੜਾ ਸੋਹਣਾ ਸੁਨੱਖੜਾ ਅ, ਸਰਦਾਰ ਮੁਟਿਆਰ ਅ, ਅ, ਮੁੰਡਾ ਬਣਦਾ ਹੈ, ਅੱਜ ਇਹਦਾ ਵੀ ਮੁਕਾਬਲਾ ਹੋਏਗਾ। ਬੱਚਿਆਂ ਵਾਸਤੇ ਖਾਣ ਪੀਣ ਦੇ ਸਟਾਲਾਂ ਦੇ ਨਾਲ ਨਾਲ ਪੇਰੈਂਟਸ ਵੀ ਆਏ ਹੋਏ ਨੇ, ਜਿਹੜਾ ਕਿ ਇਹਦਾ ਤੀਜਾਂ ਦੇ ਮੇਲੇ ਦਾ ਆਨੰਦ ਮਾਣ ਰਹੇ ਨੇ ਔਰ ਸਾਰੇ ਟੀਚਰ ਔਰ ਬੱਚਿਆਂ ਬੱਚਿਆਂ 'ਚ ਖੁਸ਼ੀ ਦਾ ਮਾਹੌਲ ਹੈ।
ਤੇ ਮੈਡਮ, ਅੱਜ ਦੇ ਜਿਹੜੇ ਪਿੰਡ ਦੇ ਵਿੱਚ ਖਾਸ ਕੀ ਹੈ ਜਿਹੜਾ ਸਾਰਿਆਂ ਨੂੰ ਇੰਤਜ਼ਾਰ ਹੈ ਜੀ?
ਖਾਸ ਹੈ ਗੱਲ ਕਿ ਇੱਕ ਤਾਂ ਵੈਸੇ ਹੀ ਤੀਜ ਜਦੋਂ ਸਾਉਣ ਦੇ ਮਹੀਨੇ 'ਚ ਆਉਂਦੀ ਹੈ, ਸਾਰਿਆਂ ਨੂੰ ਉਹਦਾ ਚਾਅ ਹੁੰਦਾ, ਸ਼ੌਂਕ ਚੜ੍ਹ ਜਾਂਦਾ ਹੈ। ਫਿਰ ਅਸੀਂ ਮਾਲ ਪੂੜੇ ਤੇ ਖੀਰ ਦਾ ਸਟਾਲ ਤੇ ਸਾਰੇ ਜਾ ਕੇ ਜਲੇਬੀਆਂ ਆਨੰਦ ਮਾਣ ਰਹੇ ਨੇ ਔਰ ਬੱਚਿਆਂ ਵਾਸਤੇ ਪੁਰਾਣੀਆਂ ਖੇਡਾਂ ਜਿੱਦਾਂ ਕਿ ਰੱਸਾ ਕਸ਼ੀ ਔਰ ਰੁਮਾਲ ਚੁੱਕਣਾ, ਇੱਦਾਂ ਦੀਆਂ ਖੇਡਾਂ ਦਾ ਇੰਤਜ਼ਾਮ ਕੀਤਾ ਅਤੇ ਬੱਚੇ, ਮੁੰਡੇ ਅਤੇ ਕੁੜੀਆਂ ਸੋਹਣੇ ਕੱਪੜਿਆਂ 'ਚ ਸੱਜ ਕੇ ਆਈਆਂ ਅਤੇ ਉਹਨਾਂ 'ਚ ਦੇਖਿਆ ਜਾਏਗਾ ਕਿ ਸਭ ਤੋਂ ਜ਼ਿਆਦਾ ਕਿਹੜਾ ਪੰਜਾਬੀਅਤ ਜਿਹੜੀ ਹੈ ਉਹਨੂੰ ਦਰਸਾਉਂਦਾ ਹੋਇਆ ਤਿਆਰ ਹੋ ਕੇ ਆਇਆ ਅਤੇ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਨ ਦਾ ਪ੍ਰਯਾਸ ਕੀਤਾ ਗਿਆ ਹੈ।
ਠੀਕ ਹੈ ਜੀ। ਲਾਸਟ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੇ ਵਿਰਸੇ ਨਾਲ ਜੁੜੇ ਰਹੋ, ਸਿਰਫ ਉਹਨੂੰ ਇੰਜੋਏ ਨਾ ਕਰੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿੱਥੋਂ ਇਹ ਤਿਉਹਾਰ ਸ਼ੁਰੂ ਹੋਇਆ, ਅਸੀਂ ਇਹਨੂੰ ਕਿਉਂ ਮਨਾਉਂਦੇ ਹਾਂ ਔਰ ਪੰਜਾਬ 'ਚ ਇਹ ਟ੍ਰਡੀਸ਼ਨਲੀ ਕਿੱਦਾਂ ਦਾ ਮਨਾਇਆ ਜਾਂਦਾ ਰਿਹਾ। ਪੂਰੇ ਇੰਡੀਆ 'ਚ ਮਨਾਇਆ ਜਾਂਦਾ ਹੈ, ਖਾਸ ਕਰਕੇ ਨਾਰਥ ਆਫ ਇੰਡੀਆ 'ਚ, ਲੇਕਿਨ ਪੰਜਾਬ ਵਿੱਚ ਇਹਦੀ ਅਲੱਗ ਹੀ ਮਹੱਤਤਾ ਹੈ, ਜਿਹਦੇ 'ਚ ਪੀਂਘਾਂ ਪਾ ਕੇ ਸਾਉਣ ਦੇ ਮਹੀਨੇ ਨੂੰ, ਮੀਂਹ ਦੇ ਆਉਣ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ।